ਜੀ ਮੈਂ ਤਾਂ ਬਹੁਤ ਐਪਰੀਸ਼ੀਏਟ ਕਰਦਾ ਜਿਹੜਾ ਇਹਨਾਂ ਨੇ ਇੰਨਾ ਕੁ ਵਧੀਆ ਕੰਮ ਕੀਤਾ।
ਬਹੁਤ ਵਧੀਆ ਕੰਮ ਕੀਤਾ ਭਾਜੀ। ਜਿੱਦਾਂ ਪਹਿਲਾਂ ਸਫੈਦੇ ਹੀ ਲਾਉਂਦੇ ਸੀ ਨਾ, ਉਹ ਚੀਜ਼ ਇਹਨਾਂ ਨੇ ਬੰਦ ਕਰਕੇ ਆ ਸਾਡੇ ਵਿਰਾਸਤੀ ਰੁੱਖ ਜਿਹੜੇ ਲਵਾਉਣੇ ਸ਼ੁਰੂ ਕੀਤੇ।
ਹਾਂ ਹਾਂਜੀ ਹਾਂਜੀ, ਵਾਹ ਜੀ ਵਾਹ ਭਾਜੀ, ਆਹ ਦੇਖੋ
ਇਹ ਬਹੁਤ ਵਧੀਆ ਕੰਮ ਕੀਤਾ
ਸਾਹਮਣੇ ਦੇਖੋ ਉਧਰ ਲੋਅਰ ਸ਼ਿਵਾਲਿਕ ਦੀਆਂ ਪਹਾੜੀਆਂ, ਜੰਨਤ ਜਿਹਨੂੰ ਕਹਿੰਦੇ ਆ।
ਭਾਜੀ, ਸਕੂਨ ਆਉਂਦਾ ਪਿੰਡ ਦੇਖ ਕੇ।
ਹਾਂ, ਇਹ ਸ਼ਹਿਰਾਂ 'ਚ ਕਿੱਥੇ ਚੀਜ਼ਾਂ ਇਹ।
ਰੁੱਖ ਤਾਂ ਅਸੀਂ ਆ ਜੀ।
ਬਿਲਕੁਲ ਭਾਜੀ ਬਿਲਕੁਲ, ਇੱਕ ਕਮੈਂਡੇਬਲ ਐਫਰਟ ਹੈ ਜਿਹਨੇ ਵੀ ਕੀਤੀ ਇਹ।
ਹਾਂਜੀ ਹਾਂਜੀ। ਉਹਨੇ ਮੈਨੂੰ ਦੋ ਬਿੱਲ ਲਿਆ ਕੇ ਦਿੱਤੇ, ਫਿਰ ਮੈਂ ਉਹਦੇ ਵਿੱਚੋਂ ਨੜਿਨਵੇਂ ਬੂਟੇ ਤਿਆਰ ਕੀਤੇ ਸੀਗੇ ਜੀ।
ਅੱਛਾ, ਬੱਲੇ ਬੱਲੇ ਭਾਜੀ, ਤੁਹਾਡੀ ਐਫਰਟ ਬਹੁਤ ਵਧੀਆ ਵੀ ਸਾਡੇ ਪਿੰਡ ਹੀ ਖਜ਼ਾਨਾ ਆ।
ਉਹਨਾਂ ਚੋਂ ਨੜਿਨਵੇਂ ਬੀਜ ਨਿਕਲੇ ਸੀ।
ਹੈ ਇੱਕ
ਹਾਂਜੀ, ਉਹ ਪਿਲਕਣ ਅੱਗੇ ਇਸ ਔਲੇ ਨੂੰ ਤਾਂ ਬਹੁਤ ਲੱਗਦੇ ਆ।
ਆਹ ਵਾਲੇ ਨੂੰ ਹੈ।
ਹਾਂਜੀ, ਇਹ ਪਿਛਲੀ ਵਾਰੀ ਮੈਂ ਇੱਥੋਂ ਥੱਲੇ ਡਿੱਗੇ ਹੋ ਸੀਗੇ ਤਾਂ ਫਿਰ ਮੈਂ ਥੋੜੇ ਕੁ ਲੈ ਕੇ ਗਿਆ ਸੀ ਜਿੰਨੇ ਕੁ ਮੈਨੂੰ ਚਾਹੀਦੇ ਆ।
ਅੱਛਾ ਜੀ, ਹਾਂ ਹਾਂ ਹਾਂ, ਨਹੀਂ ਭਾਜੀ ਬਹੁਤ ਵਧੀਆ, ਦੇਖੋ ਤਾਂ ਹੈ।
ਹਾਂਜੀ ਹਾਂਜੀ।
ਮੇਰੇ ਕਾਫੀ ਸਾਰੇ ਵਿਊਅਰਸ ਕਹਿੰਦੇ ਵੀ ਰਸਤਿਆਂ ਦੇ ਲੱਗੇ ਬੋਰਡ ਜ਼ਰੂਰ ਦਿਖਾਇਆ ਕਰੋ। ਆਹ ਦੇਖੋ, ਉਹ ਸਾਹਮਣੇ ਲਿਖਿਆ ਆ ਗੜ੍ਹਦੀ ਵਾਲਾ। Jaja Vlogger ਦੇਖ ਰਿਹਾ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੇਰੇ ਨਾਲ ਹਨ ਰਣਜੋਤ ਭਾਜੀ ਹੁਣੀ। ਅਸੀਂ ਉਹਨਾਂ ਦੇ ਪਿੰਡ ਦੇ ਬਾਹਰ-ਬਾਹਰ ਖੜੇ ਆ। ਆਹ ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਭਾਜੀ ਦੇ ਪਿੰਡ ਦਾ ਇੱਕ ਬੋਰਡ ਵੀ ਦਿਖਾ ਦਈਏ। ਆਹ ਦੇਖੋ, ਪਿੰਡ ਢੋਲੋਵਾਲ ਇਸ ਸਾਈਡ ਨੂੰ ਆ, ਲੈਫਟ ਸਾਈਡ ਨੂੰ ਸਾਹਮਣੇ ਉਹ ਦੇਖੋ ਸਾਰਾ ਪਿੰਡ ਜਿਹੜਾ ਆ ਉਹ ਤੁਹਾਨੂੰ ਦਿਖ ਰਿਹਾ, ਉਹ ਹੈਗਾ ਜੀ ਪਿੰਡ ਢੋਲੋਵਾਲ। ਤੇ ਰਾਈਟ ਸਾਈਡ ਨੂੰ ਇੱਧਰ ਨੂੰ ਹੈਗਾ ਜੀ ਹਰਦੋ ਪੱਟੀ ਵੜੈਚ। ਜਿਹੜੀ ਅਸੀਂ ਰੋਡ ਦੇ ਉੱਪਰ ਖੜੇ ਆ ਇਸ ਵੇਲੇ, ਆਹ ਵਾਲੀ ਰੋਡ ਆ, ਇਧਰੋਂ ਆ ਰਹੀ ਹੈ ਜੀ ਟਾਂਡਾ ਓੜਮੁੜ ਤੋਂ, ਇੱਧਰ ਨੂੰ ਜਾ ਰਹੀ ਹੈ ਜੀ ਗੜ੍ਹਦੀਵਾਲਾ ਵੱਲ ਨੂੰ।
ਦੀ ਵਾਲ।
ਤੇ ਮੈਂ ਇਸ ਜਗ੍ਹਾ ਤੇ ਇਸ ਕਰਕੇ ਰੁਕਿਆ ਸੀਗਾ ਕਿ ਭਾਜੀ ਹੁਣਾਂ ਨੇ ਨਾ ਇੱਕ ਬਹੁਤ ਹੀ ਖਾਸ ਚੀਜ਼ ਦਿਖਾਉਣੀ ਆ ਆਪਣੇ ਪਿੰਡ ਦੇ ਬਾਹਰ-ਬਾਹਰ, ਤੇ ਜਿਹਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ ਤੇ ਤੁਹਾਨੂੰ ਚੰਗਾ ਵੀ ਬਹੁਤ ਲੱਗੇਗਾ ਕਿ ਇਹ ਬਹੁਤ ਵਧੀਆ ਇਨੀਸ਼ੀਏਟਿਵ ਕੀਤਾ ਗਿਆ ਸੀ, ਜਿਸ ਨੇ ਵੀ ਕੀਤਾ ਇਹ ਇਨੀਸ਼ੀਏਟਿਵ।
ਹੂੰ ਹੂੰ
ਤੇ ਭਾਜੀ ਆਓ ਚਲੀਏ ਫੇਰ ਦਿਖਾਓ ਜਿਹੜੀ ਤੁਸੀਂ ਚੀਜ਼ ਦਿਖਾਉਣੀ ਨਾ ਇਹ। ਤੇ ਬਹੁਤ ਹੀ ਵਧੀਆ ਇਲਾਕਾ ਭਾਜੀ ਦੇ ਪਿੰਡ ਦੇ ਬਾਹਰ-ਬਾਹਰ, ਮਜ਼ਾ ਹੀ ਆ ਗਿਆ ਇੱਥੇ। ਬਹੁਤ ਹੀ ਹਰਿਆਲੀ ਭਰਿਆ ਇਲਾਕਾ ਇਹ, ਹਰਿਆਲੀ ਹਰਿਆਲੀ ਆ ਇੱਥੇ। ਭਾਜੀ ਦੱਸੋ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ?
ਆਹ ਭਾਜੀ ਦੇਖੋ ਔਲਿਆਂ ਦੇ ਬੂਟੇ।
ਉਹ ਵਾਹ, ਕਿਆ ਬਾਤਾਂ ਭਾਜੀ, ਰੁਕਿਓ ਜਰਾ ਮਾੜਾ ਜਿਹਾ। ਅੱਛਾ ਲੈ, ਇਹ ਤਾਂ ਰੋਡ ਸਾਈਡ ਤੇ ਜਿੱਦਾਂ ਉੱਗੇ ਹੋਆ ਹੈ ਭਾਜੀ।
ਹਾਂਜੀ ਹਾਂਜੀ, ਰੋਡ ਤੇ। ਹਾਂਜੀ, ਆਹ ਸਾਗਵਾਨ ਆ ਇੱਧਰ।
ਇਹ ਆਮ ਤੌਰ ਤੇ ਆਮ ਤੌਰ ਤੇ ਇਹਨਾਂ ਰੋਡਾਂ ਤੇ ਹੁੰਦੇ ਨਹੀਂ ਇਦਾਂ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਆ ਦੇਖੋ ਤਾਂ ਇੱਕ ਮਿੰਟ, ਰੋਡ ਵੀ ਕਾਫੀ ਜਿੱਦਾਂ।
ਆ ਨਾਲ ਅਰਜਨ ਦਾ ਦਰਖਤ ਆ, ਨਾਲ ਤੁਣਾ ਆ, ਸਾਗਬਾਨ।
ਅੱਛਾ ਆਹ ਦੇਖੋ, ਓਕੇ, ਅੱਛਾ ਜੀ, ਆਹ ਦੇਖੋ ਤਾਂ ਭਾਜੀ ਇੱਕ ਤਾਂ ਇੱਕ ਬਹੁਤ ਵਧੀਆ ਗੱਲ ਹੈ, ਤਾਂ ਲੋਕਾਂ ਨੂੰ ਫ੍ਰੀ 'ਚ ਸਭ ਕੁਝ ਮਿਲਦਾ ਇੱਥੋਂ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਆ ਜਿੰਨਾ ਮਰਜ਼ੀ ਸੱਕ ਲਾ ਲਓ ਉੱਪਰੋਂ, ਪਰ ਖਰਾਬ ਨਾ ਕਰਨ।
ਆਹੋ, ਆਹ ਤਾਂ ਦੇਖੋ ਤਾਂ ਅਰਜਨ। ਹਾਂ, ਬਸ ਜਿੱਦਾਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਬੂਟਿਆਂ ਨੂੰ ਛਿੱਲਣ ਨਾ, ਉਸ ਹਿਸਾਬ ਨਾਲ ਕਿ ਖਰਾਬ ਹੀ ਹੋ ਜਾਣ, ਤੇ ਤੁਹਾਨੂੰ ਤਰੀਕਾ ਵੀ ਦੱਸਿਆ ਸੀ ਕਿ ਕਿੱਦਾਂ ਉਹਦਾ ਸੱਕ ਉਤਾਰਿਆ ਜਾਵੇ, ਕਿਹੜਾ ਸੱਕ ਯੂਜ਼ ਕਰਨਾ ਉਹਦਾ।
ਹਾਂਜੀ ਹਾਂਜੀ, ਛਿੱਲਣ। ਹਾਂਜੀ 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 ਹਾਂਜੀ।
ਅੱਛਾ ਭਾਜੀ, ਹੋਰ ਇੱਧਰ ਸਾਗਵਾਨ ਵੀ ਹੈਗਾ, ਤੁਸੀਂ ਕਹਿੰਦੇ ਆਹ ਦੇ ਹੈ ਨਾ ਸਾਗਵਾਨ, ਆਹ ਦੇ।
ਆਹ ਸਾਗਬਾਨ ਆ।
ਵਾਹ ਜੀ ਵਾਹ ਭਾਜੀ, ਤੁਹਾਡੇ ਪਿੰਡ ਦੇ ਲਾਗੇ ਹੀ ਬੜੇ ਗੁਣਕਾਰੀ ਬੂਟੇ, ਤਾਂ ਹੀ ਮੈਨੂੰ ਲੱਗਦਾ ਤੁਹਾਡਾ ਇੰਟਰਸਟ ਨਾ ਆਯੁਰਵੇਦ 'ਚ ਜ਼ਿਆਦਾ ਇਸੇ ਕਰਕੇ ਹੋਇਆ ਲੱਗਦਾ ਮੈਨੂੰ।
ਹਾਂਜੀ ਹਾਂਜੀ, ਆਹ ਤੁਣਾ ਆ, ਤੇ ਆਹ ਦੇਖੋ ਸੱਕ, ਆਹ ਦੇਖੋ
ਹਾਂ, ਆਹ ਤੋਣ ਹੈ ਨਾ ਇੱਧਰ, ਆਹ ਆਹ ਸਾਕਾ ਹੋ, ਆਹ ਦੇ ਦੇਖੋ ਤਾਂ ਭਾਜੀ, ਇੱਥੇ ਤਾਂ ਬਹੁਤ ਆ ਯਾਰ ਆਪਣੇ ਆਹ ਆ ਅਰਜਨ ਦੇ ਹੋ ਗਏ ਤੁਹਾਡੇ, ਆਹ ਉਹ ਔਲੇ ਬਹੁਤ ਆ, ਔਲੇ।
ਇਹਦਾ ਅਰਜਨ ਦਾ। ਹਾਂਜੀ, ਆਹ ਸਾਗਬਾਨ, ਔਲੇ ਬਹੁਤ ਆ, ਬਹੇੜੇ ਅੱਗੇ।
ਉਹ ਬੱਲੇ ਬੱਲੇ, ਬੇੜਾ ਕਿੱਥੇ ਆ?
ਆਹ ਦੇਖੋ, ਆਹ ਔਲੇ, ਆਹ ਔਲੇ ਦੇ ਆ, ਬਹੇੜੇ ਤੋਂ ਅੱਗੇ ਆ।
ਇੱਕ ਮਿੰਟ ਹੌਲੀ ਕਰੋ ਬੇੜਾ। ਹਾਂ ਹਾਂ, ਬੇੜੇ ਦਿਖਾਓ ਤਾਂ ਇਹ ਤਾਂ ਲਓ, ਕਿਆ ਬਾਤ ਆ।
ਆਹ ਦੇਖੋ ਫਗੂੜੀ, ਆਹ ਦੇਖੋ ਭਰੀ ਪਈ ਆ।
ਹਾਂ ਸਹੀ ਗੱਲ ਆ ਯਾਰ, ਇਹ ਤਾਂ ਵਿੱਚ ਵਿੱਚ ਪੱਕਣ ਵੀ ਲੱਗ ਪਈ ਹੈ ਹਨਾ।
ਹਾਂਜੀ, ਵਿੱਚ ਵਿੱਚ ਲਾਪੇ ਹੀ ਪੱਕਣ।
ਹਾਂ ਦੇਖਿਓ ਇੱਕ ਮਿੰਟ, ਚਲੋ ਆਓ ਦੇਖੋ ਅੱਗੇ। ਚਲੋ ਭਾਜੀ, ਲਓ ਯਾਰ ਇਹ ਤਾਂ ਨਜ਼ਾਰਾ ਹੀ ਆ ਭਾਜੀ, ਇਹ ਸਾਡੇ ਆਲੇ ਦੁਆਲੇ ਹੈ ਨਹੀਂ ਇਦਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਸ਼ੂਬ ਬੂਲ ਲੱਗੀ ਹੈ ਨਾ ਇਹਨਾਂ ਦੀ ਫਲੀਆਂ, ਇਹ ਭਾਜੀ ਇਹ ਯੂਜ਼ ਹੁੰਦੀ ਹੈ?
ਸ਼ੂ ਬਬੂਲ। ਹਾਂਜੀ ਹਾਂਜੀ ਹਾਂਜੀ, ਇਹੀ ਫਲੀਆਂ ਦੀ ਸਬਜ਼ੀ ਕਹਿੰਦਾ ਸੀ, ਸੂਪ ਵਗੈਰਾ ਬਣਦਾ।
ਅੱਛਾ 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 ਅੱਛਾ, ਓਕੇ, ਚਾਈਨਾ ਜਿਹੜੇ ਬਣਾਉਂਦੇ ਆ।
ਹਾਂਜੀ, ਆ ਇੱਥੋਂ ਆਹ ਦੇਖੋ, ਆਹ ਦਿਖਾਓ,
ਓਕੇ ਓਕੇ, ਆਹ ਦੇ ਆਹ ਦੇ ਆਹ ਦੇ, ਲੈ ਆਹ ਲੈ, ਆਹ ਹੋਈ ਨਾ ਵਧੀਆ ਗੱਲ ਆ। ਮੇਰੇ ਸਾਰੇ ਵਿਊਅਰਸ ਨੂੰ ਦੇਖੋ ਜੀ, ਮੈਂ ਦਿਖਾਉਣਾ ਚਾਹੁੰਦਾ।
ਆਹ ਦੇਖੋ,
ਆਹ ਲਓ, ਆਹ ਲਓ, ਸਾਡੇ ਲਾਗੇ ਹੀ ਆ, ਆਹ ਲਓ।
ਆਹ ਦੇਖੋ ਭਾਜੀ, ਜਿਹੜੀ ਆਹ ਕੱਚੀ ਫਲੀ ਆ ਨਾ, ਆਹ ਉੱਪਰ ਬਰੀਕ ਹੋਣੀ ਆ ਜਿਹੜੀ ਸਭ ਤੋਂ ਬਰੀਕ।
ਹਾਂਜੀ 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 ਹਾਂਜੀ, ਆਹ ਵਾਲੀ।
ਹਾਂਜੀ, ਇਹ ਇਹਨਾਂ ਦੀ ਬਣਦੀ ਆ।
ਹਾਂਜੀ ਹਾਂਜੀ ਹਾਂਜੀ, ਸੂਪ ਚ ਪੈਂਦਾ ਹੈ,
ਸੂਪ 'ਚ ਬਣਾ ਲਓ ਜਾਂ ਉੱਦਾਂ ਸਬਜ਼ੀ ਬਣਾ ਲਓ।
ਆਪਾਂ ਬਣਾ ਸਕਦੇ ਆਰਾਮ ਨਾਲ ਹੈ, ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਪ੍ਰੋਬਲਮ ਨਹੀਂ ਜੀ।
ਮੰਨ ਲਓ ਕੋਈ ਸੀਰ ਸਰੀਰ ਨੂੰ ਕੋਈ ਨੁਕਸਾਨ ਨਾ ਕਰੇ ਸਾਡੇ।
ਇਹਨੂੰ ਤਾਂ ਬੱਕਰੀਆਂ ਬੁੱਕਰੀਆਂ ਬਹੁਤ ਚਾਅ ਨਾਲ ਖਾਂਦੀਆਂ,
ਹਾਂ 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 ਹਾਂ,
ਬਹੁਤ ਕਾਫੀ ਵਿਟਾਮਿਨਸ ਹੁੰਦੇ ਇਹ 'ਚ।
ਵਾਹ ਯਾਰ ਕਿਆ ਬਾਤਾਂ ਭਾਜੀ, ਤੁਸੀਂ ਤਾਂ ਬਹੁਤ ਵਧੀਆ ਚੀਜ਼ ਦਿਖਾਈ। ਕਾਸ਼ ਮੇਰਾ ਵੀ ਘਰ ਇੱਥੇ ਤੁਹਾਡੇ ਲਾਗੇ ਹੀ ਹੁੰਦਾ।
ਹਾਂਜੀ ਹਾਂਜੀ, ਆਹ ਦੇਖੋ ਔਲੇ, ਆਹ ਔਲੇ ਫੇਰ ਆ ਗਏ।
ਹੈਂ, ਆਹ ਦੇਖੋ ਓਏ
ਆਹ ਸਾਗਬਾਨ, ਤੁਣਾ।
ਤੁਣ, ਇਹਦੇ ਬੜੇ ਨੇ ਗੁਣ।
ਹਾਂਜੀ ਹਾਂਜੀ ਹਾਂਜੀ, ਆਹ ਆਹ ਔਲੇ ਹੀ ਆ ਸਾਰੇ।
ਉਹ ਬੱਲੇ ਬੱਲੇ, ਵਾਹ।
ਆਹ ਦੇਖੋ ਔਲੇ ਹੀ ਆ।
ਥੋੜਾ ਹੌਲੀ ਰੱਖਿਓ ਭਾਜੀ।
ਆਹ ਆ ਬੇੜੇ, ਆਹ ਦੇਖੋ, ਆਹ ਦੇਖੋ ਬੇੜੇ।
ਹਾਂ ਲਿਆਓ ਬੇੜਾ ਦੇਖਣਾ ਯਾਰ ਮੈਂ। ਓਹੋ ਅੱਛਾ, ਆਹ ਦੇ ਭਾਜੀ ਇਹ ਇਹ ਕਿੰਨੇ ਲਗਵਾਏ ਆ ਰੁੱਖ?
ਹਾਂਜੀ ਹਾਂਜੀ ਹਾਂਜੀ, ਇਹ ਭਾਜੀ ਜੰਗਲਾਤ ਵਾਲਿਆਂ ਨੇ ਲਾਏ ਆ।
ਭਾਜੀ ਮੈਂ ਤਾਂ ਬਹੁਤ ਐਪਰੀਸ਼ੀਏਟ ਕਰਦਾ ਜਿਹੜਾ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ।
ਬਹੁਤ ਵਧੀਆ ਕੰਮ ਕੀਤਾ ਭਾਜੀ। ਜਿੱਦਾਂ ਪਹਿਲਾਂ ਸਫੈਦੇ ਹੀ ਲਾਉਂਦੇ ਸੀ ਨਾ, ਉਹ ਚੀਜ਼ ਇਹਨਾਂ ਨੇ ਬੰਦ ਕਰਕੇ ਆ ਸਾਡੇ ਵਿਰਾਸਤੀ ਰੁੱਖ ਜਿਹੜੇ ਲਵਾਉਣੇ ਸ਼ੁਰੂ ਕੀਤੇ।
ਹਾਂ ਹਾਂਜੀ ਹਾਂਜੀ, ਵਾਹ ਜੀ ਵਾਹ ਭਾਜੀ, ਆਹ ਦੇਖੋ,
ਇਹ ਬਹੁਤ ਵਧੀਆ ਕੰਮ ਕੀਤਾ।
ਵਾਹ ਦੇਖੋ ਤਾਂ ਇਹ ਭਾਜੀ ਬਹੁਤ ਵਧੀਆ ਇਨੀਸ਼ੀਏਟਿਵ ਆ। ਤੇ ਇਹ ਜਿਹੜਾ ਆ ਇਹ ਕੋਈ ਵੀ ਲੈ ਸਕਦਾ ਇੱਥੋਂ ਆ ਕੇ, ਦੇਖੋ।
ਹਾਂਜੀ ਹਾਂਜੀ, ਜਿੰਨਾ ਮਰਜ਼ੀ ਥੱਲੇ ਡਿੱਗ ਡਿੱਗ ਕੇ ਜਾਂਦੇ ਆ।
ਹਾਂ
ਜਿਹਨੂੰ ਲੋੜ ਆ ਬੰਦਾ ਬੇੜੇ ਬੂੜੇ ਲੈ ਜਾਵੇ,
ਹਾਂ, ਪਰ ਦੇਖੋ ਮੈਂ ਇੱਕ ਰਿਕੁਐਸਟ ਕਰਦਾ ਆ, ਇਹ ਵੀਡੀਓ ਦੇਖ ਕੇ ਹੁਣ ਲੋਕ ਆਉਣਗੇ ਇੱਥੇ ਜਦੋਂ ਲੱਗੇ, ਜਦੋਂ ਲੱਗਣਗੇ।
ਖਰਾਬੀ ਨਾ ਕਰਨ।
ਹਾਂ ਬਾ ਇਹੀ ਗੱਲ ਕਹਿਣਾ ਚਾਹੁੰਦਾ ਵੀ ਖਰਾਬੀ ਨਾ ਕਰਨ ਕੁਛ, ਇਹਨਾਂ ਦੀ ਖਰਾਬੀ ਨਾ ਕਰਿਓ ਪਲੀਜ਼, ਇਹ ਰਿਕੁਐਸਟ ਹੀ ਕਰਦੇ ਆ, ਕਿਉਂਕਿ ਬੜੀ ਮੁਸ਼ਕਲ ਦੇ ਨਾਲ ਇਹ ਰੁੱਖ ਹੁੰਦੇ ਆ ਤੇ ਕਿਸੇ ਦੀ ਐਫਰਟ ਦੇ ਨਾਲ ਹੋਏ ਆ, ਇਹ ਤਾਂ ਬਹੁਤ ਇੱਕ ਵੱਡੀ ਗੱਲ ਆ ਭਾਜੀ।
ਹਾਂਜੀ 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 ਹਾਂਜੀ
ਚਲੋ ਮਾੜਾ ਜਿਹਾ ਅੱਗੇ ਹੋਰ ਦੇਖੀਏ ਯਾਰ, ਇਹ ਤਾਂ ਮੈਂ ਲੱਗ ਮੈਨੂੰ ਤਾਂ ਲੱਗਦਾ ਇੱਕ ਕਿਲੋਮੀਟਰ ਦਾ ਏਰੀਆ ਇੱਥੇ ਇੱਥੇ ਇੰਨੇ ਆ ਤਾਂ ਬਾਕੀ ਆਲੇ ਦੁਆਲੇ ਕਿੰਨੇ ਹੋ ਗਏ ਭਾਜੀ?
ਹਾਂਜੀ ਹਾਂਜੀ, ਬਹੁਤ ਆ ਜੀ।
ਵਾਹ, ਆ ਜਿਹੜੇ
ਅੱਗੇ ਬੂਟੇ ਬੂਟੇ ਆ ਜੀ। ਆ ਫੇਰ ਔਲੇ ਦੇ ਬੂਟੇ ਆ ਗਏ ਆ।
ਵਾਹ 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 ਭਾਜੀ, ਤੂਤ ਵੀ ਆ ਜਿਹੜੇ ਸ਼ਤੂਤ ਆਪਣੇ ਤੂਤ ਨੂੰ ਬੜਿਆਂ ਲੱਗੀਆਂ ਸੀ ਗੋਲਾ ਹੁਣ।
ਆਹ ਦੇਖੋ ਸ਼ਾਇਦ ਹਾਂ ਦੇਸੀ ਤੂਤ। ਹਾਂਜੀ ਹਾਂਜੀ।
ਹਾਂ
ਆ ਵਿੱਚੇ ਸਰੀਂ ਆ, ਸਾਰੇ ਸਾਰੇ ਵਿਰਾਸਤੀ ਰੁੱਖ ਇੱਥੇ ਸ਼ੁਰੂ ਹੋ ਜਾਂਦੇ ਆ।
ਵਾਹ, ਲਓ ਜੀ ਦੇਖੋ ਹੈ
ਤੇ ਉਹ ਕਾਲਾ ਸਰੀਂ ਵੀ ਪਿੱਛੇ ਲੰਘਿਆ।
ਕਾਲਾ ਸਰੀ। ਹਾਂ ਆਪਾਂ ਪਿੱਛੇ ਦੇਖਦੇ ਵੀ ਆ ਰਹੇ ਹਾਂ।
ਹਾਂਜੀ, ਇਹ ਇਸ ਇਸ ਔਲੇ ਨੂੰ ਤਾਂ ਆ ਜਿਹੜਾ ਨਾ ਆ ਮੋੜ ਤੇ ਜਿਹੜਾ ਆ ਇੱਕ ਸਿਧਾਣਾ ਸਰ ਨੂੰ ਚੱਲ ਜਾਂਦਾ, ਇਸ ਔਲੇ ਨੂੰ ਤਾਂ ਬਹੁਤ ਲੱਗਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ। ਅੱਛਾ ਜੀ ਅੱਛਾ, ਇੱਕ ਆਹ ਵਾਲੇ ਨੂੰ ਹੈ।
ਹਾਂਜੀ, ਇਹ ਪਿਛਲੀ ਵਾਰੀ ਮੈਂ ਇੱਥੋਂ ਥੱਲੇ ਡਿੱਗੇ ਹੋ ਸੀਗੇ ਤਾਂ ਫਿਰ ਮੈਂ ਥੋੜੇ ਕੁ ਲੈ ਕੇ ਗਿਆ ਸੀ ਜਿੰਨੇ ਕੁ ਮੈਨੂੰ ਚਾਹੀਦੇ ਆ।
ਅੱਛਾ ਜੀ, ਹਾਂ ਹਾਂ ਹਾਂ। ਨਹੀਂ ਭਾਜੀ ਬਹੁਤ ਵਧੀਆ, ਦੇਖੋ ਤਾਂ ਹੈ।
ਹਾਂਜੀ ਹਾਂਜੀ,
ਵਾਹ ਦੇਖੋ ਤਾਂ,
ਨਾਲੇ ਕਾਫੀ ਪੁਰਾਣੇ ਹੋ ਚੁੱਕੇ ਬੂਟੇ ਇਹ।
ਹਾਂ ਦੇਖ ਲਓ ਭਾਜੀ ਬਹੁਤ ਵਧੀਆ ਕਿਸੇ ਨੇ ਐਫਰਟ ਕੀਤੀ ਆ। ਆਹ ਦੇਖੋ, ਮੇਰੇ ਕਾਫੀ ਸਾਰੇ ਵਿਊਅਰਸ ਕਹਿੰਦੇ ਵੀ ਰਸਤਿਆਂ ਦੇ ਲੱਗੇ ਬੋਰਡ ਜ਼ਰੂਰ ਦਿਖਾਇਆ ਕਰੋ। ਆਹ ਦੇਖੋ, ਉਹ ਸਾਹਮਣੇ ਲਿਖਿਆ ਆ ਗੜ੍ਹਦੀ ਵਾਲਾ ਚਾਰ ਕਿਲੋਮੀਟਰ। ਭਾਜੀ ਗੜ੍ਹਦੀ ਵਾਲਾ ਚਾਰ ਕਿਲੋਮੀਟਰ ਹੀ ਆ ਇੱਥੋਂ ਹੈ ਨਾ?
ਹਾਂਜੀ, ਗੜ੍ਹਦੀ ਵਾਲਾ ਚਾਰ
ਚਾਰ ਕਿਲੋਮੀਟਰ ਆ। ਉਹ ਥੋੜਾ ਜਿਹਾ ਮਿਟਿਆ ਆ, ਮੈਂ ਤਾਂ ਕਰਕੇ ਕਨਫਰਮ ਕੀਤਾ। ਆਹ ਦੇਖੋ, ਆਹ ਲਿਖਿਆ ਜੀ ਇੱਥੇ ਆਹ ਗੜ੍ਹਦੀ ਵਾਲਾ ਲੈਫਟ ਸਾਈਡ ਨੂੰ, ਆਹ ਦੇਖੋ। ਤੇ ਇੱਧਰ ਨੂੰ ਜਿਹੜਾ ਪਿੰਡ ਆ ਲੈਫਟ ਸਾਈਡ ਨੂੰ, ਇਹ ਹੈਗਾ ਜੀ ਅਰਗੋਵਾਲ। ਤੇ ਆ ਇੱਧਰ ਨੂੰ ਰਸਤਾ ਜਾਂਦਾ ਅਰਗੋਵਾਲ ਦਾ, ਤੇ ਆ ਇੱਧਰ ਨੂੰ ਜਾਂਦਾ ਜੀ ਆਹ ਗੜ੍ਹਦੀ ਵਾਲਾ ਨੂੰ ਰਸਤਾ ਸਾਹਮਣੇ ਜਿਹੜੇ ਇੱਧਰ ਆ। ਤੇ ਭਾਜੀ ਮਨ ਖੁਸ਼ ਹੋ ਗਿਆ ਜੀ, ਬਹੁਤ ਮਜ਼ਾ ਆ ਗਿਆ ਦੇਖ ਕੇ, ਬਹੁਤ ਜੀ ਬਹੁਤ ਮਜ਼ਾ ਹੀ ਆ ਗਿਆ।
ਬਹੁਤ ਆ ਜੀ, ਨਜ਼ਾਰੇਦਾਰ ਚੀਜ਼ਾਂ ਜੀ। ਰੋਖਾ ਤਾਂ ਅਸੀਂ ਆ ਜੀ।
ਹਾਂਜੀ
ਮੈਂ ਕਿਹਾ ਜੀ ਰੋਖਾ ਤਾਂ ਅਸੀਂ ਆ।
ਬਿਲਕੁਲ ਭਾਜੀ ਬਿਲਕੁਲ ਭਾਜੀ, ਇਹ ਮੈਂ ਕਹਿੰਦਾ ਆ ਇੱਕ ਕਮੈਂਡੇਬਲ ਐਫਰਟ ਆ ਜਿਹਨੇ ਵੀ ਕੀਤੀ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਦੂਜੀ ਗੱਲ, ਇਹ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਆ ਇੱਥੋਂ ਮਤਲਬ ਕਿ ਤੁਸੀਂ ਆਓ, ਜਦੋਂ ਵੀ ਇੱਥੇ ਆਉਨੇ ਆ, ਕੁਝ ਲੈਣ ਆਉਨੇ ਆ ਤਾਂ ਪਲੀਜ਼ ਮਤਲਬ ਕਿ ਵੀ ਇਹਦੀ ਖਰਾਬੀ ਨਾ ਕਰਨਾ ਪਲੀਜ਼।
ਹੂੰ,
ਥੱਲੇ ਡਿਗੇ ਚੱਕ ਲਓ, ਉੱਪਰੋਂ ਲਾਉਣੇ ਵੀ ਤੇ ਤਰੀਕੇ ਨਾਲ ਲਾਇਓ, ਪਲਾਨ ਕਰਕੇ ਆਇਓ, ਬੂਟਾ ਨਾ ਖਰਾਬ ਕਰਿਓ।
ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਮੁਸ਼ਕਲ ਨਾਲ ਬੂਟੇ ਲੱਗਦੇ ਇਹ। ਤੁਸੀਂ ਮੈਨੂੰ ਦੇਖਿਆ ਹੋਣਾ, ਮੈਂ ਬਾਬਾ ਜੀ ਕੋ ਗਿਆ, ਉਹਨਾਂ ਦੇ ਜੰਗਲ ਜਿਹੜਾ ਜਹੂਰੇ ਵਿੱਚ ਆ, ਉਸ ਜੰਗਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਵੀ ਉਹਨਾਂ ਨੇ ਕਿੰਨੀ ਐਫਰਟ ਕਰਕੇ ਪੇੜ ਪੌਦੇ ਰੁੱਖ ਲਗਾਏ ਆ, ਬੂਟੇ ਲਗਾਏ ਆ, ਤੇ ਜਿਹੜੇ ਅੱਜ ਅੱਜ ਤੋਂ ਪੰਜਾਹ ਪੰਜਾਹ ਸਾਲ ਸੱਠ ਸੱਠ ਸਾਲ ਪਹਿਲਾਂ ਦੇ ਲਗਾਏ ਆ, ਉਹ ਕਿੰਨੇ ਹੁਣ ਵੱਡੇ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਬੜੀ ਐਫਰਟ ਕੀਤੀ ਉਹਨਾਂ ਨੇ।
ਹੂੰ,
ਇੱਥੇ ਤਾਂ ਸਾਨੂੰ ਲੱਗੇ ਲਗਾਏ ਮਿਲ ਰਹੇ ਆ ਫ੍ਰੀ 'ਚ।
ਹਾਂਜੀ ਹਾਂਜੀ ਹਾਂਜੀ।
ਇਹ ਮੇਰੇ ਕਾਫੀ ਸਾਰੇ ਵਿਊਅਰਸ ਨੂੰ ਦੇਖ ਕੇ ਭਾਜੀ ਖੁਸ਼ੀ ਵੀ ਬਹੁਤ ਹੋਣੀ ਆ।
ਹਾਂਜੀ, ਬਾਕੀ ਸਾਡੇ ਪਿੰਡ ਜਿਹੜੇ ਅਸੀਂ ਵੀ ਲਾਏ ਆ ਨਾ, ਉਹਨਾਂ ਦੇ ਵੀ ਜੇ ਤੁਸੀਂ ਸ਼ਾਟ ਲੈਣੇ ਹੋਵੋਗੇ ਤਾਂ ਲੈ ਸਕਦੇ ਆ।
ਹਾਂ ਹਾਂਜੀ ਹਾਂਜੀ, ਨਹੀਂ ਨਹੀਂ ਜ਼ਰੂਰ ਭਾਜੀ ਜ਼ਰੂਰ।
ਉੱਥੇ ਵੀ ਬਹੁਤ ਸਾਰੇ ਸਾਰੇ ਨਾ ਔਖਦੀ ਗੁਣ ਜਿਹੜੇ ਆ, ਔਸ਼ਧੀ ਬੂਟੇ, ਉਹ ਲਾਏ ਆ ਅਸੀਂ ਸਾਰੇ ਪਿੰਡ ਦੇ ਸਹਿਯੋਗ ਨਾਲ।
ਹਾਂਜੀ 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 ਹਾਂਜੀ। ਨਹੀਂ ਚਲੋ ਉਹ ਠੀਕ ਆ ਠੀਕ ਆ, ਉਹ ਵੀ ਲਗਾਏ ਆ ਹੈਂ।
ਹਾਂਜੀ ਹਾਂਜੀ ਹਾਂਜੀ, ਪਿੰਡ ਦੀ ਪਿੰਡ ਦਾ ਇੱਕ ਸਾਂਝੀ ਥਾਂ, ਉੱਥੇ ਲਾਏ ਆ।
ਹੋ ਕਿਆ ਬਾਤ ਆ। ਦੇਖੋ ਭਾਜੀ ਹੁਣਾਂ ਦਾ ਜਿੱਦਾਂ, ਠੀਕ ਆ ਠੀਕ ਆ ਠੀਕ ਆ ਠੀਕ ਆ। ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਰਸਤਾ ਪਿੱਛੋਂ ਦੱਸ ਰਿਹਾ ਸੀ ਪਹਿਲਾਂ, ਆਹ ਦੇਖੋ ਪਿੱਛੇ ਵਾਲੀ ਟਾਂਡੇ ਤੋਂ ਆ ਪਿੱਛੇ ਜਿਹੜੀ ਰੋਡ ਜਿੱਥੋਂ ਆਪਾਂ ਆਏ ਆ, ਟਾਂਡੇ ਤੋਂ ਗੜ੍ਹਦੀ ਵਾਲਾ ਰੋਡ ਆ। ਤੇ ਹੁਣ ਅਸੀਂ ਜਾ ਰਹੇ ਹਾਂ ਭਾਜੀ ਹੁਣਾਂ ਦੇ ਪਿੰਡ, ਤੇ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਭਾਈ ਦਾ ਪਿੰਡ ਵੀ ਬਾਹਰੋਂ ਬਾਹਰੋਂ ਦਿਖਾਉਂਦੇ ਆ। ਉਹ ਸਾਹਮਣੇ ਦੇਖੋ ਉਧਰ ਲੋਅਰ ਸ਼ਿਵਾਲਿਕ ਦੀਆਂ ਪਹਾੜੀਆਂ, ਭਾਜੀ ਜੰਨਤ ਹੀ ਆ ਸਾਡੀਆਂ ਇਹ ਜਗ੍ਹਾ, ਜੰਨਤ ਜਿਹਨੂੰ ਕਹਿੰਦੇ ਆ।
ਬਿਲਕੁਲ ਭਾਜੀ। ਭਾਜੀ ਸਕੂਨ ਆਉਂਦਾ ਪਿੰਡ ਦੇਖ ਕੇ।
ਹਾਂ, ਇਹ ਸ਼ਹਿਰਾਂ 'ਚ ਕਿੱਥੇ ਚੀਜ਼ਾਂ ਇਹ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਭਾਜੀ, ਮਜ਼ਾ ਆ ਗਿਆ ਅੱਜ ਦਾ। ਜਿੱਦਾਂ ਨਾ ਹਰ ਵਾਰੀ ਜਿੱਦਾਂ ਕਦੋਂ ਆਪਾਂ ਮੈਂ ਘਰੋਂ ਨਿਕਲਦਾ ਆ ਨਾ, ਤਾਂ ਮੈਂ ਸੋਚਦਾ ਹੁੰਦਾ ਜੀ ਕੀ ਦੇਖਾਂਗੇ, ਕੀ ਕਵਰ ਕਰਨਾ ਹੈ ਭਾਜੀ, ਪਰ ਬਹੁਤ ਸੋਹਣੀਆਂ ਚੀਜ਼ਾਂ ਦੇਖਦੀ ਆ, ਸਰਪ੍ਰਾਈਜ਼ ਮਿਲਦੇ ਮੈਨੂੰ, ਸਰਪ੍ਰਾਈਜ਼।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਆ ਗਿਆ ਨਹੀਂ ਤੁਸੀਂ ਇੱਕ ਮਿੰਟ ਆਇਆ ਨਾ, ਦੋ ਸਾਗਵਾਨ ਲੱਗੇ, ਇੱਕ ਮਿੰਟ ਏਦਾਂ ਹੀ ਮਾੜਾ ਜਿਹਾ।
ਆ ਸਾਗਵਾਨ ਆ। ਹਾਂਜੀ ਹਾਂਜੀ ਹਾਂਜੀ
ਆ ਭਾਈ ਦੇ ਪਿੰਡ ਦੇ ਬਾਹਰ-ਬਾਹਰ ਦੋ ਸਾਗਵਾਨ ਲੱਗੇ, ਉਹ ਦੇਖੋ। ਇਹ ਹੈਗੇ ਆ ਜੀ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਆ ਤੇ ਹਾਂ ਘਰ ਆ ਕਿਸੇ ਦਾ, ਤੇ ਵੈਸੇ ਸੜਕ ਤੇ ਨਹੀਂ ਲੱਗੇ, ਤਾਂ ਬਹੁਤ ਕਾਫੀ ਵੱਡੇ ਵੱਡੇ ਹੋਏ ਆ ਸਾਗਵਾਨ।
ਹਾਂਜੀ, ਘਰ ਆ ਕਿਸੇ ਦਾ।
ਤੇ ਆਹ ਦੇਖੋ ਜੀ ਪਿੰਡ। ਇੱਥੇ ਇੱਕ ਦਿਨ ਬਜ਼ੁਰਗ ਬੈਠੇ ਸੀ ਸਵੇਰੇ ਸਵੇਰੇ, ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ, ਇੱਥੇ ਬਹਿੰਦੇ ਆ,
ਆਹ ਦੇਖੋ ਜੀ ਢੋਲੋਵਾਲ, ਆਹ ਲਓ ਜੀ।
ਇੱਥੇ ਬਹਿੰਦੇ ਆ।
ਹਾਂ, ਓਕੇ ਓਕੇ, ਅੱਛਾ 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 ਅੱਛਾ, ਆਹ ਜਿਹੜੇ ਇੱਧਰ ਹੈ ਲੈਫਟ ਸਾਈਡ ਤੇ ਜਿਹੜੇ ਲਾਏ ਹੋਏ ਹੈ।
ਆਹ ਲਾਏ ਸੀਗੇ। ਹੂੰ
ਓਕੇ, ਬਹੁਤ ਵਧੀਆ ਯਾਰ। ਤੇ ਇਹਦੀ ਟਾਈਮ ਟੂ ਟਾਈਮ ਦੇਖ ਰੇਖ ਕੌਣ ਕਰਦਾ ਫੇ?
ਪੰਚਾਇਤ ਹੀ।
ਅੱਛਾ, ਪੰਚਾਇਤ ਹੀ ਕਰਦੀ ਆ, ਠੀਕ।
ਹਾਂਜੀ ਹਾਂਜੀ।
ਪਿੰਡ ਢੋਲੋਵਾਲ, Hoshiarpur ਡਿਸਟ੍ਰਿਕਟ।
ਆ ਜਾਓ ਇੱਦਾਂ ਹੀ ਮਾੜਾ ਮਾੜਾ।
ਹਾਂਜੀ,
ਤੇ ਇੱਥੇ ਭਾਜੀ ਔਲਿਆਂ ਦੇ ਬੂਟੇ ਆ, ਬਹੇੜੇ ਆ, ਹਰੜ ਆ, ਤੇ ਆ ਕਨੇਰ ਆ, ਕਈ ਕੁਛ ਹੀ ਆ ਇੱਥੇ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ।
ਬਿ- ਬਿੱਲ ਦੇ ਬੂਟੇ ਬਹੁਤ ਲਾਏ ਆ, ਅਮਰੂਦ ਆ, ਅੰਬ ਆ।
ਵਾਹ ਜੀ ਵਾਹ, ਕਿਆ ਬਾਤ ਆ। ਅੱਛਾ ਜੀ, ਠੀਕ ਆ।
ਹਾਂਜੀ,
ਨਹੀਂ ਬਹੁਤ ਸੋਹਣਾ ਭਾਜੀ, ਬਹੁਤ ਵਧੀਆ।
ਆਹ ਹਰੜ ਦਾ ਬੂਟਾ।
ਆਹਾ, ਕਿਆ ਬਾਤ ਆ।
ਹਾਂਜੀ, ਇਹ ਸਾਰੇ ਮੈਂ ਲਿਆ ਕੇ ਲਾਂਦੇ ਲਾਏ ਸੀਗੇ।
ਇਹ ਕਿ ਹਾਂ, ਮੈਂ ਉਹੀ ਪੁੱਛਣ ਲੱਗਾ ਸੀ, ਮੈਨੂੰ ਲੱਗਦਾ ਲਿਆਂਦੇ ਤੁਸੀਂ ਹੁਣੇ ਇਹ, ਬਾਕੀ ਐਫਰਟ ਸਾਰੇ ਪਿੰਡ ਵਾਲਿਆਂ ਦੀ ਹੋਣੀ।
ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਕਾਫੀ ਕਰਨ ਦੀ ਕੋਸ਼ਿਸ਼ ਕੀਤੀ ਆ, ਫੇਰ ਵੀ ਲੋਕ ਭੰਨ ਭੁੰਨ ਦਿੰਦੇ ਆ।
ਇਹ ਗੱਲ ਹੀ
ਪਤਾ ਨਹੀਂ ਭਾਜੀ, ਇੱਦਾਂ ਹੁਣ ਪਾੜ ਪੂੜ ਦਿੱਤੇ ਆ ਦੇਖੋ।
ਆਹੋ, ਮੈਂ ਉਹੀ ਕਹਿੰਦਾ ਗਲਤ ਗੱਲ ਆ ਨਾ ਯਾਰ ਇਹ ਤਾਂ।
ਹਾਂਜੀ ਹਾਂਜੀ
ਇਹ ਤਾਂ ਸਾਰੇ ਪਿੰਡ ਵਾਲਿਆਂ ਦਾ ਇੱਕ ਜਿੱਦਾਂ ਨਾ ਸਹਿਯੋਗ ਚਾਹੀਦਾ ਇਹ 'ਚ, ਤੇ ਫਾਇਦਾ ਵੀ ਭਾਜੀ ਪਿੰਡ ਵਾਲਿਆਂ ਦਾ ਹੀ ਆ।
ਹਾਂਜੀ ਹਾਂਜੀ। ਅਸਲ 'ਚ ਜੀ ਜਿੱਲੇ ਲੋਕਾਂ ਨੂੰ ਪਤਾ ਲੱਗ ਗਿਆ ਨਾ ਕਿ ਇਹਨਾਂ ਦੇ ਬੈਨੀਫੀਸ਼ੀਅਲ ਕਿੰਨੇ ਆ ਸਾਡੇ ਲਈ, ਫੇਰ ਲੋਕ ਦੇਖੋ ਆਹ ਦੇਖੋ ਕਿੱਧਰ ਆ ਕੇ ਛਿੱਲਿਆ।
ਹਾਂ ਹਾਂ ਜੀ, ਹਾਂਜੀ ਹਾਂਜੀ। ਇਹ ਇਹਦਾ ਕਾਰਨ ਕੀ ਛਿੱਲਣ ਦਾ?
ਪਤਾ ਨਹੀਂ ਭਾਜੀ, ਇਹ ਹੁਣ ਲੋਕ ਹੀ ਜਾਣਦੇ ਆ।
ਅੱਛਾ,
ਬੂਟੇ ਹੁਣ ਅੰਬ ਦਾ ਬੂਟਾ, ਦੇਸੀ ਅੰਬ ਆ ਇਹ।
ਹਾਂ
ਆਹ ਦੇਖੋ ਇੱਧਰੋਂ ਦਿਖਾ ਲਓ। ਆਹ ਦੱਸੋ ਇਹਨੇ ਕੀ ਕਿਸੇ ਦਾ ਵਿਗਾੜਿਆ ਹਨਾ।
ਹਾਂ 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 ਹਾਂ, ਉਹ ਸਹੀ ਗੱਲ ਆ ਯਾਰ, ਐਵੇਂ ਛਿੱਲ ਤਾਂ ਦੇ।
ਆਹ ਵੀ ਹਰੜ ਦਾ ਬੂਟਾ, ਪਗਾਰਾ ਨਿਕਲਿਆ ਆ, ਅੱਖ ਨਿਕਲਿਆ ਹੀ ਇਹਨੂੰ ਵੀ।
ਹਾਂ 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 ਹਾਂ, ਦੇਖੋ ਯਾਰ।
ਤੇ ਆਹ ਔਲਿਆਂ ਦੇ ਬੂਟੇ ਆ ਆਹ ਸਾਹਮਣੇ।
ਹੂੰ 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 ਇਹਨਾਂ ਤਾਂ ਔਲੇ ਲੱਗਦੇ ਵੀ ਹੋਣੇ ਯਾਰ ਭਾਜੀ।
ਅ ਅਜੇ ਲੱਗਣ ਆ, ਬਹੇੜੇ ਨੂੰ ਫੁੱਲ ਪੈ ਗਿਆ, ਬਹੇੜੇ ਲੱਗਣਗੇ।
ਹਾਂ, ਨਹੀਂ ਚਲੋ ਬਹੁਤ ਵਧੀਆ। ਆਹ ਦੇਖੋ ਭਾਜੀ, ਹਾਂ ਭੇੜਾ ਆਹ ਆਹੋ, ਆਹ ਤੇ ਫੁੱਲ ਪਿਆ ਉੱਪਰ ਹੈ ਨਾ, ਆਹ ਦੇ ਉਹ ਉਹਦੇ, ਕਿਆ ਬਾਤਾਂ ਯਾਰ।
ਅਮਰੂਦ। ਹਾਂਜੀ ਹਾਂਜੀ, ਬਹੁਤ ਲੱਗਣੇ ਇਹਨੂੰ। ਆਹ ਨਿੰਮਾਂ ਲਾਈਆਂ ਸੀਗੀਆਂ।
ਹਾਂ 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 ਮੈਨੂੰ ਨਿੰਮ ਤੋਂ ਯਾਦ ਆ ਗਿਆ, ਮੈਨੂੰ ਨਿੰਮ ਚਾਹੀਦੀ ਆ ਹੋਰ ਪੱਤੇ ਉਹਦੇ ਨਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਅੱਜ ਕੱਲ੍ਹ ਜਿੱਦਾਂ ਮੈਂ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਵੀ ਸਪਰੇਅ ਕਰ ਰਹੇ ਆ ਆਪਣੀਆਂ ਜਿਹੜੀਆਂ ਸਬਜ਼ੀਆਂ ਲਾਈਆਂ ਘਰ 'ਚ, ਤੇ ਕਾਫੀ ਫਾਇਦਾ ਹੋਇਆ, ਕੀੜਾ ਵਗੈਰਾ ਨਹੀਂ ਪੈਂਦਾ ਉਹਨੂੰ, ਸੁੰਡੀ ਵਗੈਰਾ ਨਹੀਂ ਪੈਂਦੀ।
ਹੂੰ ਹੂੰ। ਆਹ ਦੇਖੋ ਤਾਂ ਕਿੱਦਾਂ ਵਿਚਾਰੀ ਨਿੰਮ ਦਾਬੀ ਦਿੱਤੀ ਜਾਲ ਪਾ ਕੇ।
ਹਾਂ ਦੱਸੋ ਆ, ਮੈਨੂੰ ਤਾਂ ਲੱਗਦਾ ਹੁਣ ਖੇਲਦਾ ਵੀ ਨਹੀਂ ਭਾਜੀ ਇੱਥੇ ਕੋਈ ਹੈਂ।
ਹੁਣ ਨਹੀਂ ਖੇਡਦੇ, ਪਹਿਲਾਂ ਖੇਡਦੇ ਸੀ।
ਹਾਂ ਦੇਖ ਲਓ ਤਾਂ,
ਆਹ ਵੀ ਹਰੜ ਦੇ ਬੂਟੇ ਲਾਏ ਆ। ਕੋਈ ਨਹੀਂ, ਇਹ ਸਫਾਈ ਸਫੂਈ ਕਰ ਦੇਣੀ ਉਹਨਾਂ ਨੇ, ਕਰ ਦੇਣੀ ਆ ਉਹਨਾਂ ਨੇ, ਤੇ ਫਿਰ ਇਹ ਵਧੀਆ ਬਰਸਾਤਾਂ ਨੂੰ ਨਿਕਲੇ ਆਉਣਗੇ।
ਦੇਖੋ ਸਫਾਈ ਨਹੀਂ ਹੋ ਰਹੀ ਇੱਥੇ ਵੈਸੇ। ਅੱਛਾ ਜੀ, ਹੂੰ ਇੱਕ ਮਿੰਟ
ਇੱਥੋਂ ਅਸੀਂ ਹੁਣ ਗਾਂਹ ਘੁੰਮ ਜਾਣਾ।
ਇੱਕ ਮਿੰਟ ਭਾਜੀ, ਜਾਲ ਨੇ ਜਕੜ ਲਿਆ ਸੀ ਪੈਰ ਨੂੰ।
ਆਹ ਸੁਹਾਂਜਣੇ ਦੇ ਦੇਖੋ ਬੂਟੇ,
ਅੱਛਾ ਇਹ ਇਹ ਕਿਹੜਾ ਸੀ, ਆਹ ਕਿਹੜਾ ਕਹਿੰਦੇ ਤੁਸੀਂ?
ਇਹ ਵੀ ਹਰੜ ਹੀ ਆ।
ਆ ਹਰੜ, ਬੜੀ ਹਰੜ ਵਾਲੀ ਆ ਭਾਜੀ ਤੁਸੀਂ।
ਹਾਂਜੀ ਹਾਂਜੀ, ਆਹ ਸੁਹਾਂਜਣਾ
ਸੁਹਾਂਜਣਾ ਕਿੱਥੇ ਆ? ਉਹ ਵਾਹ, ਆ ਫਿਰ ਮੈਂ ਲੈ ਕੇ ਜਾਣਾ ਥੋੜਾ ਜਿਹਾ, ਕੱਟ ਦੋ ਮੈਨੂੰ।
ਤੁਸੀਂ ਉਧਰੋਂ, ਮੈਂ ਤੁਹਾਨੂੰ ਦੇ ਦੂੰਗਾ, ਬਹੁਤ ਆ ਉਧਰ।
ਅੱਛਾ ਉਧਰੋਂ ਲੈ ਲੈਣੇ, ਠੀਕ ਆ। ਮੈਂ ਸੁਕਾ ਲਿਆ ਥੋੜਾ ਜਿਹਾ ਘਰੇ, ਉਦਾਂ ਮੈਂ ਪਾਊਡਰ ਬਣਾ ਕੇ ਰੱਖ ਲੈਣਾ।
ਠੀਕ ਠੀਕ ਹੈ ਜੀ। ਆਹ ਵੀ ਸੁਹਾਂਜਣਾ ਅੱਗੇ।
ਹਾਂ ਵਾਹ ਜੀ ਵਾਹ, ਇਹ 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 ਕਿਹੜੀ ਸੁਹਾਂਜਣਾ ਆ?
ਨਹੀਂ, ਇਹ ਨਹੀਂ, ਆਹ ਅੱਗੇ।
ਮੈਂ ਕਿਹਾ ਇਹ ਵੱਖਰੀ ਸੁਹਾਂਜਣਾ ਆ ਗਈ ਕੋਈ। ਓਏ ਤਾਂ ਭਾਜੀ ਆਪਾਂ ਤਾਂ ਐਵੇਂ ਹੀ ਉਦਾਂ ਮੈਂ ਗੱਲ ਕਰਦਾ, ਬੂਟਾ ਦੇਖਿਆ ਜਾਵੇ ਤਾਂ ਸਾਡੇ ਆਸ-ਪਾਸ ਬਹੁਤ ਲੱਭ ਪੈਂਦੇ ਆ ਸਾਨੂੰ।
ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਬੇਲ ਦੇ ਬੂਟੇ, ਇਹ ਲਾਏ ਸੀਗੇ।
ਆਹ ਲੈ, ਹਾਂ ਹਾਂ
ਇਹ ਇੱਕ, ਦੋ, ਆ ਤੀਜਾ ਬੂਟਾ,
ਹਾਂ, ਆ ਦੇਖੋ ਭਾਜੀ, ਆ ਕੰਡੇ ਕਿੱਡੇ ਕਿੱਡੇ ਇਹਦੇ, ਬੜੇ ਖਤਰਨਾਕ ਕੰਡੇ ਹੁੰਦੇ ਇਹਦੇ।
ਤਿੰਨ ਬੂਟੇ ਆ ਇਹ। ਬਹੁਤ ਕੰਡੇ ਆ ਜੀ।
ਆ ਦੇਖੋ ਤਾਂ, ਇਹ ਮੇਰੇ ਪੈਰ 'ਚ ਲੰਘ ਗਿਆ ਸੀ ਬੂਟ ਸਣੇ, ਮਤਲਬ ਥੋੜਾ ਚੁੱਭਿਆ ਸੀ।
ਹਾਂਜੀ ਹਾਂ, ਨਹੀਂ ਹੋਏ ਬਹੁਤ ਸੋਹਣੇ ਦੇਖੋ ਬੂਟੇ, ਦੇਖ ਕੇ ਨਾ ਮਜ਼ਾ ਜਿਹਾ ਆ ਜਾਂਦਾ।
ਹੈਂ ਹਾਂ ਨਹੀਂ ਨਹੀਂ, ਆਹ ਦੇਖੋ ਤਾਂ।
ਇਹ ਮੈਂ ਆਪ ਖੁਦ ਇਹਨਾਂ ਦੀ ਨਰਸਰੀ ਤਿਆਰ ਕੀਤੀ ਸੀ।
ਅੱਛਾ
ਮੈਂ ਨਾ ਉਦੋਂ ਇੱਥੇ ਆਪਣੇ ਇਲਾਕੇ 'ਚ ਬੂਟੇ ਨਹੀਂ ਸੀਗੇ, ਤਾਂ ਮੈਂ ਕਿਸੇ ਦੋਸਤ ਨੂੰ ਕਿਹਾ, ਉਹਨੇ ਮੈਨੂੰ ਦੋ ਬਿੱਲ ਲਿਆ ਕੇ ਦਿੱਤੇ।
ਹੂੰ ਹੂੰ ਅੱਛਾ,
ਫਿਰ ਮੈਂ ਉਹਦੇ ਵਿੱਚੋਂ ਨੜਿਨਵੇਂ ਬੂਟੇ ਤਿਆਰ ਕੀਤੇ ਸੀਗੇ ਜੀ।
ਬੱਲੇ ਬੱਲੇ ਭਾਜੀ, ਤੁਹਾਡੀ ਐਫਰਟ, ਕਿਆ ਬਾਤਾਂ,
ਉਹਨਾਂ 'ਚੋਂ ਨੜਿਨਵੇਂ ਬੀਜ ਨਿਕਲੇ ਸੀ, ਤੇ ਨੜਿਨਵੇਂ ਦੇ ਨੜਿਨਵੇਂ ਉੱਗ ਗਏ।
ਵਾਹ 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 ਜੀ ਵਾਹ ਭਾਜੀ, ਕਿਆ ਨਜ਼ਾਰੇਦਾਰ, ਤੁਸੀਂ ਤਾਂ ਬਹੁਤ ਵਧੀਆ ਵੀ ਸਾਡੇ ਪਿੰਡ ਹੀ ਖਜ਼ਾਨਾ ਆ।
ਤੇ ਉਹ ਫਿਰ ਬਾਕੀ
ਹੈਂ ਪਿਲਕਣ ਕਿਹੜਾ ਕੀ ਹੁੰਦਾ ਇਹ?
ਹਾਂਜੀ, ਉਹ ਪਿਲਕਣ ਅੱਗੇ, ਇਹ ਵੀ ਉਹ ਬੋਹੜ ਤੇ ਪਿੱਪਲ ਤੇ ਗੁੱਲਰ ਦੀ ਪ੍ਰਜਾਤੀ ਚੋਂ।
ਇਹ ਵੀ ਜਿੱਦਾਂ ਗੁਣਕਾਰੀ, ਗੁਣਕਾਰੀ ਇਹ ਵੀ?
ਹਾਂਜੀ, ਉਹਨਾਂ ਦੀ ਭੈਣ ਹੀ ਆ। ਹਾਂਜੀ ਹਾਂਜੀ, ਇਹ ਕਾਫੀ ਬੈਨੀਫੀਸ਼ੀਅਲ ਆ, ਛਾਂ ਛੂੰ ਲਈ ਉੱਦਾਂ ਲੋਕ ਲਾਉਂਦੇ ਇਹਨਾਂ ਨੂੰ।
ਅੱਛਾ ਅੱਛਾ ਅੱਛਾ, ਠੀਕ।
ਇੱਕ ਉਹ ਬਿੱਲ ਵਿੱਚ ਉਹ ਛੋਟਾ ਜਿਹਾ ਲਾਇਆ।
ਅੱਛਾ ਉਹ ਓਕੇ। ਇਹਦਾ ਮਤਲਬ ਨਾ ਕੁਛ ਕੁ ਚਾਰ ਪੰਜ ਸਾਲਾਂ ਤੱਕ ਇਹ ਵਧੀਆ ਹੋ ਜਾਣਗੇ ਜੇ ਸਾਂਭ ਸੰਭਾਲ ਹੋ ਗਈ ਤਾਂ ਨੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ
ਭਾਜੀ ਇਹ ਕਰਵਾਓ ਇਹਨਾਂ ਦਾ ਨਾ ਟਾਈਮ ਟੂ ਟਾਈਮ ਇਹਨਾਂ ਨੂੰ ਖਾਦ ਵਗੈਰਾ ਜਿੱਦਾਂ ਵੀ ਜੋ ਵੀ ਚਲੋ।
ਹਾਂਜੀ। ਆ ਜਾਓ। ਇਹ ਭਾਜੀ ਅੱਜ ਤੋਂ ਸਾਲ ਪਹਿਲਾਂ ਇਦਾਂ ਸੀ ਨਾ, ਇਹ ਇੱਥੇ ਖੇਡਦੇ ਸੀ ਬੱਚੇ, ਇੰਨਾ ਵਧੀਆ ਸੀ ਨਾ ਭਾਜੀ।
ਹੂੰ ਅੱਛਾ ਹੂੰ ਹੁਣ ਹੁਣ ਬੱਚੇ ਮੈਨੂੰ ਲੱਗਦਾ ਬਾਹਰ ਨਿਕਲ ਗਏ ਸਾਰੇ।
ਹੁਣ ਪਤਾ ਨਹੀਂ ਆ ਕੀ ਕਰ ਦਿੱਤਾ,
ਹੈਂ ਕੋਈ ਨਹੀਂ ਖੇਡਦਾ ਹੁਣ?
ਬਾਹਰ ਨਿਕਲ ਗਏ ਹੋਰ ਹੀ, ਹੁਣ ਨਹੀਂ ਕੋਈ ਖੇਡਦਾ, ਤਾਂ ਹੀ ਇਦਾਂ ਹੋ ਗਿਆ।
ਦੇਖੋ ਚਲੋ ਮੈਂ ਉੱਦਾਂ ਸਾਰੇ ਜਿੱਦਾਂ ਭਾਜੀ ਹੁਣਾਂ ਦੇ ਜਿੱਦਾਂ ਪਿੰਡ ਆਇਆ ਆ ਢੋਲੋਵਾਲ, ਹੁਸ਼ਿਆਰਪੁਰ ਡਿਸਟ੍ਰਿਕਟ, ਬਿਲਕੁਲ ਗੜ੍ਹਦੀਵਾਲਾ ਦੇ ਕੋਲ ਪਿੰਡ ਆ। ਮੈਂ ਸਾਰੇ ਭਾਜੀ ਪਿੰਡ ਵਾਸੀਆਂ ਨੂੰ ਵੀ ਜਿੱਦਾਂ ਪੰਚਾਇਤ ਨੂੰ ਵੀ ਰਿਕੁਐਸਟ ਕਰਦਾ ਆ ਕਿ ਨਰੇਗਾ ਦੇ ਥਰੂ ਜਾਂ ਹੋਰ ਪੰਚਾਇਤ ਦੇ ਥਰੂ ਹੀ ਕੁਛ ਇੱਥੇ ਸਫਾਈ ਕਰਵਾਉਣ।
ਹਾਂਜੀ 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 ਹਾਂਜੀ
ਕਿਉਂ ਭਾਜੀ, ਪੇੜ ਪੌਦੇ ਤਾਂ ਬਹੁਤ ਸੋਹਣੇ ਲੱਗੇ ਹੋਆ।
ਹਾਂਜੀ, ਇੱਥੇ ਬਣ ਜਾਣੀ ਹੁਣ ਵੈਸੇ ਪਾਰਕਿੰਗ ਵਗੈਰਾ, ਦੂਸਰਾ ਪਾਰਕ ਵਗੈਰਾ ਬਣਾਉਣਗੇ, ਵਧੀਆ ਬਣ ਜਾਣਾ।
ਹਾਂਜੀ ਹਾਂ ਨਹੀਂ ਬਹੁਤ ਸੋਹਣਾ, ਬਹੁਤ ਸੋਹਣਾ। ਥੋੜੀ ਸਫਾਈ ਹੁੰਦੀ ਲੋੜ ਆ ਤਾਂ ਸਫਾਈ ਹੈਗੀ ਆ, ਪਰ ਮੈਂ ਨਹੀਂ ਕਹਿੰਦਾ ਵੀ ਕਿ ਬਹੁਤ ਬੁਰੀ ਹਾਲਤ ਆ ਇੱਥੇ, ਪਰ ਗੱਲ ਇਦਾਂ ਵੀ ਇਹਨੂੰ ਥੋੜਾ ਹੋਰ ਮੇਨਟੇਨ ਕੀਤਾ ਜਾਵੇ ਤੇ ਚੰਗਾ ਹੋ ਜਾਏਗਾ, ਵਧੀਆ ਲੱਗੇਗਾ।
ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਇੱਥੋਂ ਲੋਕੀ ਦੂਰੋਂ ਵੀ ਦੇਖਣ ਆਉਣਗੇ ਭਾਜੀ ਕਿ ਕਿਹੜੇ ਪੇੜ ਪੌਦੇ ਲੱਗੇ ਇੱਥੇ, ਹੈਨਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਚਲੋ ਭਾਜੀ, ਬਹੁਤ ਵਧੀਆ ਲੱਗਾ, ਬਹੁਤ ਨਜ਼ਾਰੇਦਾਰ।
ਹਾਂਜੀ ਹਾਂਜੀ।
ਤੁਸੀਂ ਪਿੰਡ ਦਾ ਜਿੱਦਾਂ ਆਪਾਂ ਸਾਰੇ ਬਾਹਰ-ਬਾਹਰ ਦੇਖਦੇ ਆਏ ਆ, ਆਪਾਂ ਦੂਰ ਦੂਰ ਦੌੜੇ ਆ।
ਹੂੰ ਹੂੰ ਹੂੰ।
ਉਦਾਂ ਮੈਂ ਕਿਹਾ ਵੀ ਕਹਿੰਦੇ ਨੇ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ।
ਹਾਂਜੀ ਹਾਂਜੀ। ਆਹੋ।
ਹਾਂਜੀ, ਆਪਾਂ ਸ਼ਹਿਰ ਲੱਭਣ ਤੁਰੇ ਹੋ ਆ, ਉਹ ਮਤਲਬ ਕਿ ਕਦੀ ਕੰਢੀ ਦੇ ਇਲਾਕਿਆਂ 'ਚ ਜਾਂਦੇ ਆ, ਚਲੋ ਉੱਥੇ ਹੋਰ ਕੁਝ ਐਕਸਪਲੋਰ ਵਧੀਆ ਹੁੰਦਾ ਆ, ਪਰ ਜਿਹੜੇ ਕਾਫੀ ਸਾਰੇ ਗੁਣਕਾਰੀ ਪੇੜ ਪੌਦੇ ਤੁਹਾਡੇ ਲੱਗੇ ਹੋਏ ਯਾਰ ਇੱਥੇ ਤਾਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇਹ ਲਿਆ ਕੇ ਫਿਰ ਲਾਏ ਸੀਗੇ ਹੌਲੀ ਹੌਲੀ ਸੜਕਾਂ ਤੇ।
ਹਾਂ, ਆਸ-ਪਾਸ ਹੋਰ ਇੱਥੇ ਵੀ ਤੇ ਸੜਕਾਂ ਤੇ ਵੀ ਜਿਹੜੇ ਹੁਣ ਦਿਖਾਉਂਦੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ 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 ਸ਼ੁਕਰੀਆ ਭਾਜੀ ਤੁਹਾਡਾ, ਤੁਹਾਡੀ ਇਹ ਬਹੁਮੁੱਲੀ ਜਾਣੀ ਦੇ ਜਾਣਕਾਰੀ ਦੇਣ ਦੇ ਲਈ।
ਠੀਕ ਆ ਜੀ, ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ ਵੀ।
ਠੀਕ ਹੈ ਜੀ, thank you ਭਾਜੀ। ਚੰਗਾ ਜੀ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।
Thank you ਭਾਜੀ ਤੁਹਾਡਾ ਵੀ।
Till then take care, bye bye.